ਪੰਜਾਬ ਵਿੱਚ ਸਰਕਾਰੀ ਅਧਿਆਪਕਾਂ ਦੀਆਂ ਬਦਲੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਅਤੇ ਮਿਤੀ ਚੌਵੀ ਅੱਠ ਚੌਵੀ ਦੇ ਨੋਟੀਫਿਕੇਸ਼ਨ ਅਨੁਸਾਰ ਪੰਜਾਬ ਵਿੱਚ ਜੋ ਅਧਿਆਪਕ ਨੇ, ਉਹ ਆਪਣੀ ਟਰਾਂਸਫਰ ਦੇ ਲਈ Station Choice ਛੱਬੀ ਅੱਠ ਚੌਵੀ ਤੱਕ ਕਰ ਸਕਦੇ ਹਨ। ਇਹ ਬਦਲੀਆਂ ਵਿਦਇਨ ਡਿਸਟ੍ਰਿਕਟ ਹੋ ਰਹੀਆਂ ਹਨ। ਇਸ ਦਾ ਮਤਲਬ ਕਿ ਅਧਿਆਪਕ ਜਿਸ ਜ਼ਿਲ੍ਹੇ ਵਿੱਚ ਕੰਮ ਕਰ ਰਿਹਾ ਹੈ, ਉਹ ਉਸ ਜ਼ਿਲ੍ਹੇ ਦੇ ਕਿਸੇ ਹੋਰ ਸਕੂਲ ਵਿੱਚ ਆਪਣੀ ਟਰਾਂਸਫਰ ਲਈ Station Choice ਦੇ ਸਕਦਾ ਹੈ। ਬਹੁਤ ਸਾਰੇ ਅਧਿਆਪਕ ਸਾਥੀਆਂ ਦੁਆਰਾ ਦੱਸਣ ਤੇ ਅਤੇ ਖੁਦ ਐਨਾਲਾਈਜ਼ ਕਰਨ ਤੋਂ ਬਾਅਦ ਇਹ ਸਾਹਮਣੇ ਆਇਆ ਹੈ ਕਿ ਵੱਖ-ਵੱਖ ਵਿਸ਼ਿਆਂ ਅਨੁਸਾਰ ਜੋ Station Choice ਲਈ ਸਕੂਲ ਦਿੱਤੇ ਗਏ ਹਨ, ਉੱਥੇ ਉਸ ਵਿਸ਼ੇ ਦੀਆਂ ਉਹਨਾਂ ਵਿੱਚੋਂ ਬਹੁਤੇ ਸਕੂਲਾਂ ਵਿੱਚ ਉਸ ਵਿਸ਼ੇ ਦੀਆਂ ਜੋ ਪੋਸਟਾਂ ਨੇ ਉਹ ਖਾਲੀ ਹੈ ਹੀ ਨਹੀਂ, ਬਲਕਿ ਉਹ ਪੋਸਟਾਂ ਪਹਿਲਾਂ ਹੀ ਭਰੀਆਂ ਹੋਈਆਂ ਨੇ। ਉਦਾਹਰਨ ਦੇ ਤੌਰ ਤੇ ਮੰਨ ਲਓ ਕੋਈ ਸਕੂਲ ਦਿਖਾਇਆ ਗਿਆ ਹੈ ਕਿ ਜਿੱਥੇ ਮੈਥ ਦੀ ਜੋ ਪੋਸਟ ਹੈ ਉਹ ਖਾਲੀ ਹੈ, ਪਰ ਅਸਲ ਦੇ ਵਿੱਚ ਉਸ ਸਕੂਲ ਦੇ ਵਿੱਚ ਉੱਥੇ ਪਹਿਲਾਂ ਤੋਂ ਹੀ ਕੋਈ ਮੈਥ ਅਧਿਆਪਕ ਮੌਜੂਦ ਹੈ। ਸੋ ਇਸ ਦਾ ਕਈ ਕਾਰਨ ਹੋ ਸਕਦੇ ਨੇ, ਕੋਈ ਟੈਕਨੀਕਲ ਕਾਰਨ ਹੋ ਸਕਦਾ ਜਾਂ ਇਸ ਦੇ ਪਿੱਛੇ ਕੋਈ ਹੋਰ ਵੀ ਕਾਰਨ ਹੋ ਸਕਦੇ ਨੇ। ਮੇਰੇ ਕਹਿਣ ਦਾ ਇਹ ਮਤਲਬ ਬਿਲਕੁਲ ਨਹੀਂ ਕਿ ਸਾਰੇ ਹੀ ਸਕੂਲ ਗਲਤ ਸ਼ੋਅ ਕੀਤੇ ਗਏ ਹਨ, ਕਿ ਉਹਨਾਂ ਵਿੱਚ ਸਾਰਿਆਂ ਵਿੱਚ ਹੀ ਪੋਸਟਾਂ ਭਰੀਆਂ ਹੋਈਆਂ ਹਨ। ਮੇਰੇ ਕਹਿਣ ਦਾ ਇਹ ਮਤਲਬ ਬਿਲਕੁਲ ਨਹੀਂ। ਹਾਂ, ਬਟ ਬਹੁਤੇ ਸਕੂਲਾਂ ਵਿੱਚ ਦਿੱਕਤ ਹੈਗੀ ਹੈ ਕਿ ਸਕੂਲਾਂ ਵਿੱਚ ਖਾਲੀ ਪੋਸਟ ਸ਼ੋਅ ਹੋ ਰਹੀ ਹੈ ਕਿਸੇ ਵਿਸ਼ੇ ਦੀ, ਪਰ ਅਸਲ ਵਿੱਚ ਉੱਥੇ ਪੋਸਟ ਜਿਹੜੀ ਹੈਗੀ ਆ ਉਹ ਭਰੀ ਹੋਈ ਆ, ਉੱਥੇ ਪਹਿਲਾਂ ਤੋਂ ਹੀ ਅਧਿਆਪਕ ਹੈਗਾ। ਸੋ ਇੱਥੇ ਦੋ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ। ਹੋ ਸਕਦਾ ਹੈ Station Choice ਲਈ ਦੁਬਾਰਾ ਇਹ ਐਰਰ ਦੂਰ ਕਰਕੇ ਚਾਂਸ ਮਿਲੇ ਸਾਰੇ ਅਧਿਆਪਕਾਂ ਨੂੰ, ਪਰ ਜੋ ਸੈਕਿੰਡ ਸਭ ਤੋਂ ਅਹਿਮ ਚੀਜ਼ ਜੋ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜਦੋਂ ਵੀ ਤੁਸੀਂ ਕੋਈ ਸਟੇਸ਼ਨ ਜਾਂ ਸਕੂਲ ਫਿਲ ਕਰ ਰਹੇ ਹੋ ਟਰਾਂਸਫਰ ਦੇ ਲਈ, ਤਾਂ ਸਭ ਤੋਂ ਪਹਿਲਾਂ ਉੱਥੋਂ ਦੇ ਪ੍ਰਿੰਸੀਪਲ, ਹੈੱਡਮਾਸਟਰ ਜਾਂ ਇੰਚਾਰਜ ਸਾਹਿਬਾਨ ਨਾਲ ਤੁਸੀਂ ਜ਼ਰੂਰ ਗੱਲ ਕਰ ਲੈਣੀ ਹੈ ਕਿ ਕੀ ਅਸਲ ਵਿੱਚ ਇਸ ਸਕੂਲ ਦੇ ਵਿੱਚ ਇਹ ਵਾਲੇ ਵਿਸ਼ੇ ਦੀ ਪੋਸਟ ਖਾਲੀ ਹੈਗੀ ਵੀ ਹੈ ਜਾਂ ਨਹੀਂ, ਕਿਉਂਕਿ ਬਹੁਤੇ ਅਧਿਆਪਕ ਜਿਹੜੇ ਹੈਗੇ ਨੇ, ਹੋ ਸਕਦਾ ਉਹ ਸਿਰਫ ਇੱਕ ਹੀ ਸਕੂਲ ਚੁਆਇਸ ਕਰਨ, Station Choice ਕਰਨ ਇੱਕ ਹੀ ਸਕੂਲ ਦੀ, ਤਾਂ ਅਗਰ ਉਹਨਾਂ ਦੀ ਉੱਥੇ ਬਦਲੀ ਹੋ ਵੀ ਜਾਂਦੀ ਹੈ ਪਰੰਤੂ ਉੱਥੇ ਪਹਿਲਾਂ ਤੋਂ ਹੀ ਕੋਈ ਅਧਿਆਪਕ ਹੈਗਾ ਗਾ, ਤਾਂ ਫਿਰ ਕਾਫੀ ਡਿਫੀਕਲਟੀ ਆ ਸਕਦੀ ਹੈ। ਸੋ ਅਗਰ ਇੱਦਾਂ ਦੀ ਕਠਿਨਾਈ ਅਧਿਆਪਕ ਵਰਗ ਨੂੰ ਨਾ ਆਵੇ ਤਾਂ ਤੁਸੀਂ ਜ਼ਰੂਰ ਪਹਿਲਾਂ ਉਸ ਸਕੂਲ ਦੇ ਜੋ ਪ੍ਰਬੰਧਕ ਨੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਕਿ ਕੀ ਇੱਥੇ ਸੱਚਮੁੱਚ ਪੋਸਟ ਵੇਕੈਂਟ ਹੈਗੀ ਹੈ ਜਾਂ ਨਹੀਂ, Station Choice ਕਰਨ ਤੋਂ ਪਹਿਲਾਂ। ਸੋ ਇਹ ਸੀ ਕੁਝ ਕੁ ਮਹੱਤਵਪੂਰਨ ਜਾਣਕਾਰੀ Station Choice ਕਰਨ ਤੋਂ ਪਹਿਲਾਂ ਜੋ ਕਿ ਤੁਸੀਂ ਧਿਆਨ ਵਿੱਚ ਰੱਖਣੀ ਹੈ।